ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਕਮੇਟੀ ਦੇ ਸੱਦੇ ਦੇ ਉੱਤੇ ਜੋ ਸਾਡੇ ਸੂਬਾ ਕਮੇਟੀ ਨੇ ਇੱਕ ਹਜ਼ਾਰ ਪਿੰਡ ਦਾ ਆਪਦੇ ਹਿੱਸੇ ਲੈਤਾ ਸੀਗਾ, ਉਸ ਪਿੰਡਾਂ ਦੀ ਸੇਵਾ, ਹੜ੍ਹ ਪੀੜਤਾਂ ਦੀ ਸੇਵਾ ਲਈ ਜੋ ਪਿੰਡਾਂ ਦੇ ਵਿੱਚੋਂ ਵੱਡੀ ਮਾਤਰਾ ਦੇ ਵਿੱਚ ਦਾਨ ਹੋ ਰਿਹਾ ਗਾ, ਜੋ ਸਾਡੇ ਪਹਿਨਣ ਵਾਲੇ ਕੱਪੜੇ ਤੇ ਰਜਾਈਆਂ ਗਦੈਲੇ ਉਹਨਾਂ ਨੂੰ ਮੁਹੱਈਆ ਕਰਵਾਉਣ ਦੇ ਲਈ ਅਸੀਂ ਪਿੰਡ ਇਕਾਈ ਭਦੌੜ ਵੱਲੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਦੇ ਜੋ ਪ੍ਰਧਾਨ ਮਿੰਟੂ ਸਿੰਘ ਬਾਵਾ, ਉਹਨਾਂ ਦੇ ਮੁਹੱਲੇ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਜੋ ਆਪਦੀਆਂ ਪੇਟੀਆਂ ਦੇ ਵਿੱਚੋਂ ਬਿਸਤਰੇ ਲਿਆ ਰਹੀਆਂ ਨੇ ਤੇ ਅਣਸਿੰਤੇ ਕੱਪੜੇ ਆ, ਕੰਬਲ ਆ ਤੇ ਚੱਪਲਾਂ ਵੀ ਨੇ, ਨਾਲ ਹੋਰ ਵੀ ਜੁੱਤੀ ਜੋੜਾ, ਜਿੰਨੇ ਜੋਗਰਾ ਸਭ ਨੇ ਵੱਧ ਤੋਂ ਵੱਧ ਦਾਨ ਕਰਿਆਗਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗਾਹਾਂ ਵਾਸਤੇ ਵੀ ਇਹਨਾਂ ਨੂੰ ਅਪੀਲ ਕਰਦੇ ਹਾਂ ਵੀ ਹੜ੍ਹ ਪੀੜਤਾਂ ਲਈ ਜੋ ਹੋਰ ਵੀ ਲੋੜੀਂਦੀ ਸਹਾਇਤਾ ਹੋਊ, ਅਸੀਂ ਆਸ ਕਰਦੇ ਹਾਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਹੋਰ ਵੀ ਪਿਰਤਾਂ ਪਾ ਸਕੀਏ, ਕਿਉਂਕਿ ਜਿਹੜੀ ਵੱਡੀ ਪਿਰਤ ਅੱਜ ਪਾਈ ਆ ਸਾਡੀਆਂ ਭੈਣਾਂ ਨੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਜੋ ਕਿਣਕੇ ਕਿਣਕੇ ਦੇ ਨਾਲ ਦਰਿਆ ਭਰ ਜਾਂਦੇ ਨੇ, ਜੋ ਅੱਜ ਉੱਥੇ ਭਾਵੇਂ ਉਹ ਵੱਡੀ ਕਿਸਾਨੀ ਵਾਲਾ ਸੀ, ਭਾਵੇਂ ਛੋਟੀ ਕਿਸਾਨੀ ਵਾਲਾ ਸੀਗਾ, ਅੱਜ ਉਹ ਵੱਡੀ ਹੜ੍ਹਾਂ ਦੀ ਮਾਰ ਝੱਲ ਰਹੇ ਨੇਗੇ ਪਿੰਡ, ਜਿਨ੍ਹਾਂ ਦੀ ਆਸ ਸਾਡੇ ਤੱਕ ਬੱਝੀ ਵੀ ਆ। ਭਾਵੇਂ ਬਾਹਰੋਂ ਵੀ ਉਹਨਾਂ ਨੌਜਵਾਨਾਂ ਵੱਲੋਂ, ਸਾਡੇ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ, ਵੱਡੀ ਗਿਣਤੀ ਦੇ ਵਿੱਚ ਦਾਨ ਆ ਰਿਹਾ, ਪਰ ਜੋ ਅੱਜ ਲੀੜੇ ਕੱਪੜੇ ਦੀ ਵੱਡੀ ਜ਼ਰੂਰਤ ਆ, ਮੂਹਰੇ ਸਰਦੀ ਆਉਂਦੀ ਆ, ਉਸ ਉੱਥੇ ਵੀ ਲੀੜੇ ਕੱਪੜੇ ਦੀ ਜ਼ਰੂਰਤ ਆ, ਕਿਉਂਕਿ ਪੇਟੀਆਂ ਜਿਹੜਾ ਉਹਨਾਂ ਦਾ ਲੀੜਾ ਕੱਪੜਾ ਸੀ ਉਹ ਸਾਰਾ ਖਰਾਬ ਹੋ ਗਿਆ। ਪਰ ਜਿਹੜੀ ਸਾਡੀ ਇੱਥੇ ਸਰਕਾਰ ਦੀ ਚਾਲ ਅੱਜ, ਉਹ ਟੇਢੇ ਢੰਗ ਨਾਲ ਕਦੇ ਇੱਥੇ ਸਿਆਸੀ ਪਾਰਟੀਆਂ ਨੂੰ ਲਿਆ ਕੇ ਭੜਕਾਇਆ ਜਾਂਦਾ, ਪਰ ਲੋਕਾਂ ਦੀ ਸੁਰਤ ਹੜ੍ਹਾਂ ਵਾਲੇ ਪਾਸੇ ਘੁਮਾ ਕੇ ਦੂਜੇ ਪਾਸੇ ਲਿਜਾ ਰਹੇ ਆ। ਪਰ ਪਿੰਡਾਂ ਦੇ ਵਿੱਚ ਜਥੇਬੰਦੀ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈਗਾ। ਅਸੀਂ ਇਸ ਆਸ ਨਾਲ ਸਾਡੀਆਂ ਭੈਣਾਂ ਦਾ ਧੰਨਵਾਦ ਕਰਦੇ ਹਾਂ। ਜੋ ਹੋਰ ਵੀ ਸਾਡੇ ਪਿੰਡ ਦੇ ਵਿੱਚ ਰਹਿੰਦੇ ਮੁਹੱਲੇ ਨੇ, ਉਹਨਾਂ 'ਚ ਵੀ ਅਸੀਂ ਵੱਡੀ ਗਿਣਤੀ ਨਾਲ ਲੀੜਾ ਕੱਪੜਾ ਤੇ ਹੋਰ ਰਜਾਈਆਂ ਗਦੈਲੇ, ਅਣਸਿੰਤੇ ਕੱਪੜੇ ਤੇ ਕੁੜਤੇ ਪਜਾਮੇ ਆ, ਜੋ ਸਾਡੀਆਂ ਮਾਵਾਂ ਭੈਣਾਂ ਵਾਲੇ ਕੱਪੜੇ ਆ ਤੇ ਹੋਰ ਨਿੱਜੀ ਸਮਾਨ ਆ ਸਾਡੀਆਂ ਮਾਵਾਂ ਭੈਣਾਂ ਦਾ, ਉਹ ਵੱਡੀ ਗਿਣਤੀ ਦੇ ਵਿੱਚ ਇਕੱਠਾ ਹੋ ਹੋਈ ਜਾ ਰਿਹਾ ਹੈਗਾ। ਅੱਜ ਅਸੀਂ ਤੀਜੇ ਦਿਨ ਦੀ ਗਿਣਤੀ ਦੇ ਵਿੱਚ ਖੜੇ ਆ, ਤੀਜੇ ਦਿਨ ਦਾ ਪਾੜਾ ਗਾ, ਹਜੇ ਸਾਡੇ ਘੱਟੋ ਘੱਟ ਦੋ ਦਿਨ ਹੋਰ ਲੱਗ ਜਾਣਗੇ। ਬਹੁਤ ਧੰਨਵਾਦ ਆ ਸਾਡੀ ਭਦੌੜ ਇਕਾਈ ਦਾ, ਜਿਸ ਦੇ ਵਿੱਚ ਵੱਡਾ ਯੋਗਦਾਨ ਸਾਡੀਆਂ ਸੰਘਰਸ਼ੀ ਮਾਵਾਂ ਭੈਣਾਂ ਦਾ ਰਿਹਾ। ਅਸੀਂ ਮਾਵਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਸ ਕਰਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਵੀ ਇਹ ਹੋਰ ਵੀ ਸਾਡੇ ਤੱਕ ਲੋੜ ਪਈ, ਅਸੀਂ ਉਹਨਾਂ ਦੀ ਆਸ ਨੂੰ ਜ਼ਰੂਰ ਪੂਰਾ ਕਰਾਂਗੇ। ਧੰਨਵਾਦ।